ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਦੋਸਤ Jaspreet Singh ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ। ਕਹਾਣੀ ਦਾ ਨਾਮ ਹੈ ਬੁਰੀ ਸੋਚ ਤੇ ਇਸ ਕਹਾਣੀ ਦੇ ਲੇਖਕ ਨੇ ਕੁਲਬੀਰ ਸਿੰਘ ਸੂਰੀ। ਕੁਲਬੀਰ ਸਿੰਘ ਸੂਰੀ ਹੁਣਾਂ ਨੇ ਦੋ ਕਾਵਾਂ ਨੂੰ ਲੈ ਕੇ ਕਹਾਣੀ ਲਿਖੀ ਆ ਤੇ ਕਹਾਣੀ ਦਾ ਨਾਮ ਹੈ ਬੁਰੀ ਸੋਚ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣਨਾ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗਦੀ ਆ ਤੇ ਇਸ ਨੂੰ ਆਪਣੇ ਕਿਸੇ ਜਾਣਕਾਰ, ਕਿਸੇ ਸਕੀ ਸਾਕ ਸੰਬੰਧੀ ਨਾਲ ਜ਼ਰੂਰ ਸਾਂਝਾ ਕਰਨਾ। ਹਾਂ, ਖਾਸ ਤੌਰ ਤੇ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਨਾ, ਕਿਉਂਕਿ ਇਹ ਇੱਕ ਬਾਲ ਕਹਾਣੀ ਆ ਤੇ ਬੱਚਿਆਂ ਨੂੰ ਛੇਤੀ ਸਮਝ ਆਏਗੀ। ਅੱਜ ਦੇ ਦੌਰ ਵਿੱਚ ਅਸੀਂ ਦੇਖਦੇ ਹਾਂ ਕਿ ਬੱਚੇ ਸਾਡੇ ਜ਼ਿਆਦਾਤਰ ਮੋਬਾਇਲ ਤੇ ਬਿਜੀ ਰਹਿੰਦੇ ਨੇ ਤੇ ਕਿਉਂ ਨਾ ਅਸੀਂ ਉਹਨਾਂ ਨੂੰ ਮੋਬਾਇਲ ਤੇ ਕੋਈ ਇੱਦਾਂ ਦੀ ਕਹਾਣੀ ਸੁਣਾਈਏ ਜਿਹੜੀ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਆਵੇ। ਆਓ ਤੁਹਾਡੇ ਨਾਲ ਕਹਾਣੀ ਸਾਂਝੀ ਕਰਦੇ ਹਾਂ। ਕਹਾਣੀ ਦਾ ਸਿਰਲੇਖ ਹੈ ਬੁਰੀ ਸੋਚ। ਸ਼ਹਿਰ ਦੇ ਬਾਹਰ ਬਾਹਰ ਇੱਕ ਬੜਾ ਵੱਡਾ ਪਿੱਪਲ ਦਾ ਦਰਖਤ ਸੀ ਤੇ ਉਸ ਉੱਪਰ ਕਈ ਪੰਛੀਆਂ ਨੇ ਆਪਣੇ ਆਲ੍ਹਣੇ ਪਾਏ ਹੋਏ ਸਨ। ਇੱਕ ਕਾਂ ਵੀ ਆਪਣੇ ਪਰਿਵਾਰ ਨਾਲ ਉਸ ਪਿੱਪਲ ਉੱਪਰ ਰਹਿੰਦਾ ਸੀ। ਸ਼ਹਿਰ ਨੇੜੇ ਹੋਣ ਕਾਰਨ ਕਾਂ ਕਿਤੋਂ ਨਾ ਕਿਤੋਂ ਠੱਗੀ ਠੋਰੀ ਮਾਰ ਕੇ ਆਪਣਾ ਵਧੀਆ ਗੁਜ਼ਾਰਾ ਚਲਾਈ ਜਾਂਦਾ। ਆਮ ਤੌਰ ਤੇ ਉਹ ਇੱਕ ਸਕੂਲ ਦੇ ਬੰਨੇ ਉੱਪਰ ਜਾ ਬਹਿੰਦਾ ਤੇ ਅੱਧੀ ਛੁੱਟੀ ਵੇਲੇ ਜਦੋਂ ਬੱਚੇ ਆਪੋ ਆਪਣੇ ਡੱਬਿਆਂ ਵਿੱਚੋਂ ਰੋਟੀ ਖਾ ਰਹੇ ਹੁੰਦੇ ਤਾਂ ਉਹ ਕਾਂ ਝਪਟਾ ਮਾਰ ਕੇ ਇੱਕ ਅੱਧੇ ਬੱਚੇ ਦੀ ਰੋਟੀ ਖੋਹ ਕੇ ਉੱਡ ਜਾਂਦਾ। ਬੱਚਾ ਵਿਚਾਰਾ ਕਦੇ ਆਪਣੇ ਖਾਲੀ ਡੱਬੇ ਵੱਲ ਵੇਖਦਾ ਤੇ ਕਦੇ ਉੱਡਦੇ ਕਾਂ ਦੇ ਮੂੰਹ ਵਿੱਚ ਫੜੀ ਹੋਈ ਰੋਟੀ ਨੂੰ। ਕੁਝ ਦੇਰ ਪਿੱਛੋਂ ਕੀ ਹੋਇਆ ਕਿ ਉਸੇ ਪਿੱਪਲ ਉੱਪਰ ਇੱਕ ਹੋਰ ਕਾਂ ਨੇ ਆ ਕੇ ਡੇਰਾ ਲਾ ਲਿਆ। ਪਹਿਲਾ ਕਾਂ ਉਸ ਨਾਲ ਈਰਖਾ ਕਰਨ ਲੱਗ ਪਿਆ। ਉਹ ਨਹੀਂ ਸੀ ਚਾਹੁੰਦਾ ਕਿ ਇਸ ਦਰਖਤ ਉੱਪਰ ਕੋਈ ਹੋਰ ਕਾਂ ਆ ਕੇ ਰਹੇ। ਇਸ ਕਰਕੇ ਪਹਿਲਾ ਕਾਂ ਕਿਸੇ ਨਾ ਕਿਸੇ ਬਹਾਨੇ ਨਵੇਂ ਕਾਂ ਨਾਲ ਪੰਗਾ ਲਈ ਰੱਖਦਾ। ਪਹਿਲੇ ਕੁਝ ਦਿਨ ਤਾਂ ਨਵੇਂ ਕਾਂ ਨੂੰ ਨਵਾਂ ਮਾਹੌਲ ਸਮਝਣ ਵਿੱਚ ਲੱਗ ਗਏ। ਇਸ ਕਰਕੇ ਉਹ ਪਹਿਲੇ ਕਾਂ ਦੀਆਂ ਵਧੀਕੀਆਂ ਸਹਿੰਦਾ ਰਿਹਾ, ਪਰ ਹੌਲੀ-ਹੌਲੀ ਉਹ ਪੁਰਾਣੇ ਕਾਂ ਨੂੰ ਅੱਗਿਓਂ ਪੂਰਾ ਜਵਾਬ ਦੇਣ ਲੱਗਾ। ਇੱਕ ਦਿਨ ਕੀ ਹੋਇਆ ਕਿ ਪੁਰਾਣਾ ਕਾਂ ਨਵੇਂ ਕਾਂ ਨੂੰ ਕਹਿਣ ਲੱਗਾ, "ਓਏ, ਤੂੰ ਆਪਣੇ ਆਪ ਨੂੰ ਬੜਾ ਭਲਵਾਨ ਸਮਝਦਾ ਏਂ। ਤੂੰ ਮੇਰੇ ਜਿੰਨਾ ਭਾਰ ਚੁੱਕ ਕੇ ਉੱਚੀ ਉਡਾਰੀ ਲਾ ਕੇ ਦਿਖਾ, ਤਾਂ ਮੈਂ ਤੈਨੂੰ ਮੰਨਾਂ। ਤੇਰੇ ਨਾਲੋਂ ਮੈਂ ਤਕੜਾ। ਨਹੀਂ ਯਕੀਨ ਤਾਂ ਇੱਕੋ ਜਿੰਨਾ ਭਾਰ ਪੰਜਿਆਂ ਵਿੱਚ ਫੜ ਕੇ ਉੱਡਦੇ ਹਾਂ, ਨਾਲੇ ਵੇਖਦੇ ਹਾਂ ਜ਼ਿਆਦਾ ਉਚਾਈ ਤੱਕ ਕੌਣ ਉੱਡ ਸਕਦਾ। ਜਿਹੜਾ ਜ਼ਿਆਦਾ ਉਚਾਈ ਤੱਕ ਉੱਡੇਗਾ, ਉਹ ਜ਼ਿਆਦਾ ਤਾਕਤਵਰ ਹੋਵੇਗਾ।"
ਪੁਰਾਣੇ ਕਾਂ ਨੂੰ ਆਪਣੀ ਜਵਾਨੀ ਤੇ ਮਾਣ ਸੀ ਤੇ ਪਹਿਲਾ ਕਾਂ ਉਸ ਪੁਰਾਣੇ ਕਾਂ ਨਾਲ ਸਹਿਮਤ ਹੋ ਗਿਆ। ਉਸਨੇ ਕਿਹਾ, ਤੇਰੀ ਗੱਲ ਬਿਲਕੁਲ ਠੀਕ ਆ, ਪਰ ਮੇਰੀ ਇੱਕ ਸ਼ਰਤ ਵਾ। ਜਿਹੜਾ ਕਾਂ ਹਾਰ ਜਾਵੇਗਾ, ਉਹ ਇਸ ਪਿੱਪਲ ਤੋਂ ਆਪਣਾ ਟੱਬਰ ਲੈ ਕੇ ਕਿਸੇ ਹੋਰ ਪਾਸੇ ਨਿਕਲ ਜਾਵੇ। ਬਿਲਕੁਲ ਠੀਕ, ਬਿਲਕੁਲ ਠੀਕ, ਪੁਰਾਣੇ ਕਾਂ ਨੇ ਆਪਣੀ ਸਹਿਮਤੀ ਦੇ ਦਿੱਤੀ। ਤੇ ਪੁਰਾਣਾ ਕਾਂ ਕਹਿਣ ਲੱਗਿਆ, ਹੁਣ ਮੈਂ ਜਾ ਕੇ ਇੱਕੋ ਜਿਹੇ ਭਾਰ ਦੀਆਂ ਦੋ ਥੈਲੀਆਂ ਬਣਾਉਂਦਾ ਹਾਂ, ਕੱਲ੍ਹ ਸਵੇਰੇ ਅਸੀਂ ਮੁਕਾਬਲਾ ਸ਼ੁਰੂ ਕਰਾਂਗੇ। ਜਿਹੜਾ ਇਹ ਕਾਂ ਪੰਛੀ ਆ, ਇਹ ਬਾਕੀਆਂ ਪੰਛੀਆਂ ਨਾਲੋਂ ਬੜਾ ਚਲਾਕ ਹੁੰਦਾ, ਪਰ ਜਿਹੜਾ ਪੁਰਾਣਾ ਕਾਂ ਸੀ ਉਹ ਲੋੜ ਤੋਂ ਜ਼ਿਆਦਾ ਚਲਾਕ ਸੀ। ਉਹਨੇ ਆਪਣੇ ਆਲਣੇ ਵਿੱਚ ਜਾ ਕੇ ਇੱਕ ਯੋਜਨਾ ਬਣਾਈ। ਉਸਨੇ ਕੀ ਕੀਤਾ ਕਿ ਦੋ ਇੱਕੋ ਜਿਹੀਆਂ ਥੈਲੀਆਂ ਲੈ ਕੇ ਇੱਕ ਵਿੱਚ ਰੂੰ ਭਰ ਦਿੱਤਾ ਤੇ ਇੱਕ ਵਿੱਚ ਲੂਣ, ਜਾਣੀ ਕਿ ਨਮਕ। ਉੱਪਰੋਂ ਵੇਖਣ ਨੂੰ ਉਹ ਬਿਲਕੁਲ ਇੱਕੋ ਜਿਹੀਆਂ ਲੱਗਦੀਆਂ ਸਨ। ਦੇਖਦੇ ਦੇਖਦੇ ਜੀ ਅਗਲਾ ਦਿਨ ਚੜ੍ਹਿਆ ਤਾਂ ਪਹਿਲਾ ਕਾਂ ਆਪਣੀ ਚਲਾਕੀ ਕਰਕੇ ਬੜਾ ਖੁਸ਼ ਸੀ। ਉਹ ਸੋਚ ਰਿਹਾ ਸੀ ਕਿ ਉਹ ਤਾਂ ਜਿੱਤਿਆ ਹੀ ਪਿਆ, ਅੱਜ ਸ਼ਾਮੀ ਹੀ ਨਵੇਂ ਕਾਂ ਦਾ ਬਿਸਤਰਾ ਗੋਲ ਕਰ ਦੇਣਾ। ਇਸੇ ਖੁਸ਼ੀ ਵਿੱਚ ਉਹ ਆਵਾਜ਼ਾਂ ਦੇਣ ਲੱਗਿਆ, ਆ ਓਏ ਭਲਵਾਨਾ, ਦਿਨ ਚੜ੍ਹ ਗਿਆ ਏ। ਆ ਰਿਹਾ, ਕਾਹਲਾ ਕਾਹਨੂੰ ਪੈਂਦਾ ਏ, ਦੂਜੇ ਕਾਂ ਨੇ ਕਿਹਾ। ਐਨੇ ਵਿੱਚ ਪਹਿਲੇ ਕਾਂ ਨੇ ਪਿੱਪਲ ਉੱਪਰ ਰਹਿੰਦੇ ਦੂਜੇ ਪੰਛੀਆਂ ਨੂੰ ਵੀ ਮੁਕਾਬਲਾ ਦੇਖਣ ਲਈ ਬੁਲਾ ਲਿਆ ਅਤੇ ਦੋਨਾਂ ਵਿੱਚ ਲੱਗੀ ਸ਼ਰਤ ਬਾਰੇ ਵੀ ਦੱਸ ਦਿੱਤਾ ਕਿ ਜਿਹੜਾ ਕਾਂ ਹਾਰ ਜਾਵੇਗਾ ਉਹ ਸ਼ਾਮ ਨੂੰ ਇਸ ਪਿੱਪਲ ਤੋਂ ਚਲਾ ਜਾਵੇਗਾ। ਉਸ ਨੂੰ ਪਤਾ ਸੀ ਕਿ ਜਿੱਤਣਾ ਤਾਂ ਉਸਨੇ ਹੀ ਹੈ। ਦੂਜਾ ਕਾਂ ਵੀ ਆਪਣੇ ਆਲਣੇ ਚੋਂ ਨਿਕਲਿਆ। ਪਹਿਲੇ ਕਾਂ ਨੇ ਲੂਣ ਵਾਲੀ ਥੈਲੀ ਦੂਸਰੇ ਕਾਂ ਨੂੰ ਪੰਜਿਆਂ ਵਿੱਚ ਫੜਾ ਦਿੱਤੀ ਤੇ ਆਪ ਉਹਨੇ ਰੂੰ ਵਾਲੀ ਥੈਲੀ ਆਪਣੇ ਪੰਜਿਆਂ 'ਚ ਫੜ ਲਈ। ਦੋਵਾਂ ਨੇ ਜਦੋਂ ਥੈਲੀਆਂ ਨੂੰ ਚੰਗੀ ਤਰ੍ਹਾਂ ਫੜ ਲਿਆ ਤਾਂ ਇੱਕ ਤੋਤੇ ਨੇ ਟਰੀਂ ਟਰੀਂ ਕਰਕੇ ਆਪਣੀ ਸੀਟੀ ਵਜਾ ਦਿੱਤੀ। ਦੋਵੇਂ ਕਾਂ ਉੱਡ ਪਏ। ਪਹਿਲੇ ਕਾਂ ਦੀ ਰੂੰ ਵਾਲੀ ਥੈਲੀ ਹਲਕੀ ਹੋਣ ਕਰਕੇ ਉਹ ਤੇਜ਼ੀ ਨਾਲ ਉੱਪਰ ਨੂੰ ਉੱਡ ਪਿਆ ਤੇ ਜਿਹੜਾ ਦੂਸਰਾ ਕਾਂ ਸੀ ਉਹਦੀ ਥੈਲੀ ਲੂਣ ਵਾਲੀ ਸੀ, ਉਹ ਭਾਰੀ ਹੋਣ ਕਰਕੇ ਉਹ ਹੌਲੀ ਹੌਲੀ ਉੱਡਦਾ ਰਿਹਾ। ਦੋਵਾਂ ਕਾਵਾਂ ਨੂੰ ਉੱਡਦਿਆਂ ਹਜੇ 10 ਮਿੰਟ ਹੀ ਹੋਏ ਸਨ ਕਿ ਵੇਖਦਿਆਂ ਵੇਖਦਿਆਂ ਕਾਲੀ ਘਟਾ ਚੜ੍ਹ ਆਈ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਮੀਂਹ ਨਾਲ ਪਹਿਲੇ ਕਾਂ ਦੀ ਥੈਲੀ ਵਿਚਲਾ ਰੂੰ ਭਾਰੀ ਹੋਣ ਲੱਗ ਪਿਆ ਤੇ ਜਿਹੜਾ ਦੂਸਰਾ ਕਾਂ ਸੀ ਉਹਦੀ ਥੈਲੀ ਵਿੱਚੋਂ ਲੂਣ ਖੁਰਨ ਲੱਗ ਪਿਆ ਤੇ ਉਹ ਹਲਕੀ ਹੋਣੀ ਸ਼ੁਰੂ ਹੋ ਗਈ। ਮੀਂਹ ਪਈ ਜਾਵੇ, ਪਹਿਲੇ ਕਾਂ ਦੀ ਥੈਲੀ ਜੋ ਰੂੰ ਵਾਲੀ ਸੀ ਉਹ ਮੀਂਹ ਕਰਕੇ ਭਾਰੀ ਹੋਈ ਜਾਵੇ ਤੇ ਦੂਸਰੇ ਕਾਂ ਦੀ ਥੈਲੀ ਉਹ ਜੋ ਲੂਣ ਵਾਲੀ ਸੀ ਮੀਂਹ ਪੈਣ ਕਰਕੇ ਲੂਣ ਖੁਰੀ ਜਾਵੇ ਤੇ ਉਹਦੀ ਥੈਲੀ ਹਲਕੀ ਹੋਈ ਜਾਵੇ।
ਦੂਸਰੇ ਕਾਂ ਦੀ ਥੈਲੀ ਹਲਕੀ ਹੋਣ ਕਰਕੇ ਉਹਨੇ ਉਡਾਰੀ ਲਾਉਣੀ ਸ਼ੁਰੂ ਕਰ ਦਿੱਤੀ ਤੇ ਪਹਿਲਾ ਕਾਂ, ਉਹਦੀ ਥੈਲੀ ਭਾਰੀ ਹੋ ਗਈ ਤੇ ਉਹ ਥੱਲੇ ਆਉਣਾ ਸ਼ੁਰੂ ਹੋ ਗਿਆ। ਅਖੀਰ ਉਹਦੀ ਥੈਲੀ ਇੰਨੀ ਭਾਰੀ ਹੋ ਗਈ ਤੇ ਉਹ ਜ਼ਮੀਨ ਤੇ ਪਟਾਕ ਕਰਕੇ ਡਿੱਗ ਪਿਆ। ਤੇ ਦੂਜਾ ਕਾਂ, ਜਿਹਦੇ ਕੋਲ ਲੂਣ ਵਾਲੀ ਥੈਲੀ ਸੀ, ਉਹਦੀ ਥੈਲੀ ਵਿਚਲਾ ਸਾਰਾ ਲੂਣ ਖੁਰ ਗਿਆ ਤੇ ਉਹ ਮਜ਼ੇ ਨਾਲ ਹੋਰ ਉੱਚੀ ਉਡਾਰੀ ਲਾਉਂਦਾ ਰਿਹਾ। ਤੇ ਪਹਿਲੇ ਕਾਂ ਨੂੰ, ਜਿਹਨੇ ਚਲਾਕੀ ਕਰਕੇ ਰੂੰ ਵਾਲੀ ਥੈਲੀ ਲਈ ਸੀ, ਉਹ ਮੀਂਹ ਕਰਕੇ ਭਾਰੀ ਹੋ ਗਈ ਤੇ ਉਹਨੂੰ ਆਪਣੀ ਚਲਾਕੀ ਦਾ ਨਤੀਜਾ ਭੁਗਤਣਾ ਪਿਆ, ਜ਼ਮੀਨ ਤੇ ਡਿੱਗ ਪਿਆ ਤੇ ਅੰਤ ਸ਼ਰਤ ਅਨੁਸਾਰ ਉਹਨੂੰ ਪਿੱਪਲ ਤੋਂ ਜਾਣਾ ਪਿਆ ਕਿਸੇ ਹੋਰ ਪਿੱਪਲ ਤੇ ਡੇਰਾ ਲਾਉਣ ਲਈ। ਇਸ ਲਈ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਅਸੀਂ ਕਦੇ ਵੀ ਦੂਸਰਿਆਂ ਬਾਰੇ ਜੇ ਬੁਰਾ ਸੋਚਦੇ ਹਾਂ ਤਾਂ ਹਮੇਸ਼ਾ ਆਪਣਾ ਹੀ ਬੁਰਾ ਹੁੰਦਾ ਤੇ ਦੂਸਰਿਆਂ ਦਾ ਬੁਰਾ ਕਦੇ ਵੀ ਨਹੀਂ ਸੋਚਣਾ ਚਾਹੀਦਾ। ਕਹਾਣੀ ਸਮਾਪਤ। ਤੇ ਸਾਡੀ ਹੌਸਲਾ ਅਫਜ਼ਾਈ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ, ਲਾਈਕ ਕਰ ਸਕਦੇ ਆ, ਸ਼ੇਅਰ ਕਰ ਸਕਦੇ ਆ। ਅਸੀਂ ਅੱਗੇ ਤੋਂ ਵੀ ਤੁਹਾਡੇ ਨਾਲ ਹੋਰ ਛੋਟੀਆਂ ਜਾਂ ਵੱਡੀਆਂ ਸੇਧ ਦੇਣ ਵਾਲੀਆਂ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਸਾਨੂੰ ਇਜਾਜ਼ਤ ਦਿਓ। ਮੈਂ ਤੁਹਾਡਾ ਆਪਣਾ ਦੋਸਤ ਜਸਪ੍ਰੀਤ ਸਿੰਘ। ਸਤਿ ਸ਼੍ਰੀ ਅਕਾਲ।